ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਆਦਾਬ, ਨਮਸਕਾਰ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ, ਖੇਤੀ ਪੰਜਾਬ ਤੇ ਹਾਜ਼ਰ ਹਾਂ। ਜੋ ਟਾਈਮ ਹੈ ਇਸ ਵੇਲੇ ਦਾ, ਸਵੇਰ ਦੇ ਸਾਢੇ ਅੱਠ ਵਜੇ ਦਾ ਟਾਈਮ ਹੈ ਜੀ। ਤੇ ਮੱਝਾਂ ਲਵੇਰੀਆਂ ਕਹਿੰਦੇ ਹੁੰਦੇ ਨੇ, ਫਲਾਨੇ ਜੱਟ ਦੇ ਘਰੇ ਦਸ ਲਵੇਰੇ ਖੜੇ ਨੇ। ਲਵੇਰੇ ਦਾ ਮਤਲਬ ਬਾਈ ਐ ਹੁੰਦਾ ਵੀ ਅਗਲਾ ਕਹਿੰਦਾ ਵੀ ਦੁੱਧ ਪਾਣੀ ਵਾਲੇ ਜ਼ਿਮੀਂਦਾਰ ਨੇ। ਉਸ ਸਮੇਂ ਨੂੰ ਮੈਨੂੰ ਐ ਲੱਗਦਾ ਜਿਵੇਂ ਪਿੰਡ 'ਚ ਹਾਲਾਤ ਬਣੀ ਜਾਂਦੇ ਨੇ ਵੀ ਐ ਲੱਗਾ ਐਂ ਕਿਹਾ ਕਰਨਗੇ ਫਲਾਨੇ ਦੇ ਮੱਝਾਂ ਨੇ। ਪਿੰਡ 'ਚ ਵੀਹ ਪਰਸੈਂਟ ਲੋਕ ਮੱਝਾਂ ਰੱਖਣੋਂ ਹਟ ਗਏ। ਜਿਵੇਂ ਰੇਹੜਿਆਂ ਦਾ ਰਿਵਾਜ ਗਿਆ ਸੀ, ਮੋਟਰਸਾਈਕਲਾਂ ਵਾਲੀਆਂ ਰੇਹੜੀਆਂ ਚਲਾ ਲਈਆਂ ਲੋਕਾਂ ਨੇ, ਇਹੀ ਹਾਲ ਕਿਤੇ ਪਸ਼ੂਆਂ ਦਾ ਨਾ ਹੋ ਜੇ। ਇਹ ਵੀ ਆਪਣਾ ਇੱਕ ਸੱਭਿਆਚਾਰ ਹੈ, ਮਾਲ ਪਸ਼ੂ ਨਾਲ ਪਹਿਲਾਂ ਆਪਾਂ ਜੁੜੇ ਹੋਏ ਹਾਂ ਹਜ਼ਾਰਾਂ ਸਾਲਾਂ ਤੋਂ। ਦੁੱਧ ਪਾਣੀ ਪੀਂਦੇ ਹਾਂ, ਖੁਰਾਕਾਂ ਮਿਲਦੀਆਂ ਨੇ, ਸਿਹਤਾਂ ਤਾਂ ਬਣੀਆਂ ਨੇ ਐਸੀਆਂ। ਤੇ ਆਓ ਮਿਲਦੇ ਆ ਤੁਹਾਨੂੰ ਤੇ ਦਿਖਾ ਸਾਰੇ ਲਵੇਰੇ ਆਪਣੇ, ਸਾਰੇ ਉੱਧਰ ਖੜੇ ਨੇ ਬਾਹਰ ਵੀਰ। ਇਹ ਦਿਖਾ ਦੇ।
ਉਹਦੇ ਬਾਅਦ ਜੰਮਿਆ ਭੈਣ ਦਾ ਉਹ
ਜ਼ਿਆਦਾ ਮੱਕੀ ਪੈਂਦੀ ਆ, ਹੁਣ ਮੱਕੀ ਆਮ ਵਾਲੀ ਸੀ, ਮੋਕ ਲੱਗੀ ਮੱਝਾਂ ਨੂੰ, ਹੁਣ ਮੱਕੀ ਘਟਾ ਦਾਂਗੇ, ਬਸ ਅਚਾਰ ਥੱਲੇ ਸਾਰਾ ਪਾ ਦਾਂਗੇ ਪਿੱਟ ਚ। ਤੇ ਹੁਣ ਇਹਨੂੰ ਮਹੀਨਾ ਪਾਵਾਂਗੇ ਤੂੜੀ ਦੀ ਬੰਨੀ, ਤੇ ਮਹੀਨੇ ਬਾਅਦ ਅਚਾਰ ਖੋਲਾਂਗੇ ਆਪਾਂ ਇੱਕ ਦੋ ਭਾਦੋ ਨੂੰ, ਤੇ ਫਿਰ ਇਹਨੂੰ ਅੱਧਰਾ ਚਾਰ ਅੱਧਰੀ ਤੂੜੀ ਸਾਲ ਭਰ ਦਾ ਆਪਣੇ ਕੋਲ ਹੈਗਾ, ਤੇ ਨਾਲੇ ਪੰਜ ਛੇ ਸੌ ਕੁਇੰਟਲ ਆਪਾਂ ਵੇਚ ਦਾਂਗੇ। ਮਿਹਨਤਾਂ ਨੇ ਬਾਈ, ਦਿਨ ਰਾਤ ਖੱਪਦੇ ਆ ਪਿਓ ਪੁੱਤ ਅਸੀਂ ਦੋਨੇ, ਨਾਲੇ ਦਵਿੰਦਰ ਪੜ੍ਹਨ ਨਹੀਂ ਆਉਂਦਾ, ਨਾਲੇ ਮੇਰੇ ਨਾਲ ਕਰਾਉਂਦਾ ਕੰਮ, ਤੇ ਸਾਰੀ ਫੈਮਿਲੀ ਰਲ ਮਿਲ ਕੇ ਆਪਾਂ ਮਾਲ ਪਸ਼ੂ ਸਾਂਭਦੇ ਹਾਂ, ਖੇਤੀਬਾੜੀ ਦਾ ਕਰਦੇ ਆ, ਤਾਂ ਵਾਹਿਗੁਰੂ ਨੇ ਵਧੀਆ ਦਿਨ ਲਿਆਂਦੇ ਨੇ। ਤੇ ਮਿਹਨਤ ਕਰੋ ਬਾਈ, ਹਨਾ, ਮਿਹਨਤ ਦਾ ਕੋਈ ਕਿਸੇ ਨੂੰ ਡਰ ਨਹੀਂ, ਮਾੜੇ ਕੰਮਾਂ ਤੋਂ ਬਚ ਕੇ। ਤੇ ਜਾਮਣਾ ਆਪਣੇ ਲਿਆ ਰਹੇ ਨੇ ਤੋੜ ਕੇ, ਆ ਮੈਂ ਮਾਰੀ ਵਾਧੂ ਲੱਗੇ ਪਏ ਪੱਲੀ ਚ ਫਸਾ ਕੇ ਤੋੜ ਲਿਆ। ਤੇ ਦੇਖਿਆ ਕਰੋ ਜੀ ਸਾਡੇ ਬਲੌਗ ਦੇਸੀ ਜੱਟਾਂ ਦੇ, ਤੇ ਲਾਈਕ ਕਰਿਆ ਕਰੋ, ਤੇ ਨਾਲੇ ਮਿਹਨਤ ਨੂੰ ਜ਼ਰੂਰ ਲਾਈਕ ਦਿਆ ਕਰੋ ਸਾਡੀ ਨੂੰ। ਲਾਈਟ ਨਹੀਂ ਤਾਂ ਮੋਟਰ ਬੰਦ ਕਰਤੀ ਦਸ ਰਾ ਕੇ।
ਜਾ ਬਾਹਰ ਇੰਨਾ ਦਿਲ ਲੱਗਦਾ ਜਿਸ ਇੱਥੇ। ਮੈਂ ਤਾਂ ਕੱਲ ਦੀ ਆਈ ਆਂ, ਦਸ ਵਾਰੀ ਆ ਕੇ ਇੱਥੇ ਖੜ ਜਾਣੀ ਜਦੋਂ ਮੋਟਰ ਜੀ ਚੱਲਦੀ ਆ, ਪਾਣੀ ਦੀਆਂ ਲਹਿਰਾਂ ਜਿਹੀਆਂ ਇੰਨੀਆਂ ਸੋਹਣੀਆਂ ਲੱਗਦੀਆਂ ਨੇ, ਸਾਫ਼ ਸਾਫ਼ ਪਾਣੀ, ਵਾਹਿਗੁਰੂ ਦੀ ਰਹਿਮਤ। ਉਹ ਮੇਨ ਰੋਡ ਜਾਂਦਾ, ਇਹ ਮੇਨ ਰੋਡ ਆ, ਇੰਨਾ ਨੇੜਾ ਦੀਂਦਾ, ਨੇੜੋਂ ਦੀਂਦਾ ਉਰੇ।
ਹੋਰ ਹੋਰ ਹਾਂ, ਹੋਰ ਹਾਂ।
ਇਹ ਮੂਹਰੋਂ ਦਰਖਤ ਪੱਟੇ ਗਏ ਹਨਾ, ਤਾਂ ਦਿਸਣ ਲੱਗ ਗਿਆ ਪੁੱਤ।
ਨਾ ਨਾ ਨੇੜੇ ਹੀ ਆ, ਸਿੱਧੇ ਚੱਲ ਜਾਂਦੇ ਹੀ ਆ ਗਿਆ ਉਰੋਂ।
ਨਹੀਂ, ਇਹ ਬਰਨਾਲੇ ਵਾਲਾ ਰੋਡ ਹੈ।
ਹਾਂ ਹਾਂ, ਅੱਡੇ ਤੋਂ ਜਿਹੜਾ ਸਿੱਧਾ ਆਹੀ ਰੋਡ ਆ ਉਹ।
ਅੱਛਾ ਜੀ, ਹਾਂ, ਭੀਖੀ ਬਰਨਾਲਾ ਰੋਡ ਦੀਂਦਾ ਉਰੋਂ।
ਹਾਂ, ਇਹੀ ਆ। ਹੋਰ ਹੁਣ ਹੋਰ ਆ ਨਹਿਰ ਹੀ ਆ ਗਿਆ ਸਾਹਮਣੇ, ਆ ਨਹਿਰ ਆ ਗਈ ਬਸ, ਉਹ ਟਿੱਬੇ ਆ ਗਏ।
ਚਲੋ ਮੈਂ ਤਾਂ ਅੱਜ ਪਤਾ ਲੱਗਿਆ। ਆਹ ਅਕੈਡਮੀ ਤਾਂ ਤੁਹਾਡੀ ਪਤਾ ਮੈਨੂੰ।
ਦੇਖ ਦੇਖਦੇ ਨੇ।
ਕੈ ਫੁੱਟ ਡੂੰਘਾ ਜੋ ਤੇ
ਚਾਰ ਉਹ ਤਾਂ ਕਰੀ ਨਹੀਂ।
ਧੱਕਾ ਨਾ ਦੇ, ਮਰ ਜੂਗੀ ਮੈਂ। ਮੈਨੂੰ ਤਾਂ ਡਰ ਲੱਗਦਾ ਡੁੱਬ ਜੂਗੀ। ਅਸੀਂ ਛੋਟੀਆਂ ਹੁੰਦੀਆਂ ਸੂਏ 'ਚ ਨਹਾ ਲਈਦੀਆਂ।
ਅੱਛਾ, ਇੰਨਾ ਪੁਰਾਣਾ ਸੂਆ।
ਤਿੰਨ ਉਹਨਾਂ ਦੀਆਂ ਰਾਜ ਦੀਆਂ ਭੈਣਾਂ ਤਿੰਨ ਅਸੀਂ। ਲਗੋ ਏਡਾ ਪੁਰਾਣਾ ਸੂਆ, ਸੂਆ ਤਾਂ ਪਤਾ ਨਹੀਂ ਕਿਹੜਾ ਅੰਗਰੇਜ਼ਾਂ ਵੇਲੇ ਦਾ ਹੋਊਗਾ। ਇਹ ਤਾਂ ਪਾਪੇ ਹੋਰਾਂ ਦੀ ਸੁਰਤ ਤੋਂ ਪਹਿਲਾਂ ਦਾ। ਮੈਨੂੰ ਹੁਣ ਐਂ ਬਸ ਉਹ ਮੋਟਰ ਹੁਣ ਨੇੜੇ ਜਿਹੀ ਹੋ ਗਈ, ਪਤਾ ਨਹੀਂ ਛੋਟੀ ਹੁੰਦੀ ਸੀ ਉਦੋਂ ਮੋਟਰ ਦੂਰ ਜਿਹੀ ਲੱਗਦੀ ਸੀ।
ਉਦੋਂ।
ਹੂੰ ਆਹ ਸਾਰਾ ਵਾਹਣ ਹੁੰਦਾ ਇੱਥੇ, ਆਪਾਂ ਸ- ਬੀਜਦੇ ਹੁੰਦੇ ਮਿਰਚਾਂ ਮੁਰਚਾਂ, ਬਾਜਰਾ ਬੂਜਰਾ। ਹੁਣ ਤਾਂ ਇੰਨਾ ਥਾਂ ਬਗਲ ਲਿਆ ਤੁਸੀਂ ਨੇ।
ਹੂੰ।
ਜੱਟ ਤੋਂ ਹੀ ਬਗਲੀ ਜਾਂਦੇ ਨੇ ਬਿਨਾਂ ਮਤਲਬ ਤੋਂ, ਖੇਤੀ ਨੂੰ ਫਸਲ ਘਟੀ ਜਾਂਦੀ।
ਥਾਂ ਵੀ
ਬੇਰੀ ਕਿਵੇਂ ਟੁੱਟ ਗਈ
ਬਸ
ਹੈ?
ਉਹ ਕੁਛ ਨਹੀਂ ਹੈਗਾ।
ਹੁਣ ਹੋਰ ਲਾ ਦੋ ਬੇਰੀ ਇੱਥੇ।
ਆਹ ਤੋਂ ਹੈਗਾ।
ਨਹੀਂ, ਬੇਰੀ ਲਾ।
ਤੂੰ ਤੇ ਬੱਚ ਗਿਆ।
ਜੀ। ਇੱਕ ਵਾਰ ਫੇਰ ਹਾਜ਼ਰ ਆ। ਮੇਰਾ ਮਾਮਾ ਜੀ ਆਏ ਨੇ ਨਾਲ, ਗੁਰਦਿਆਲ ਆਏ ਇਹਨਾਂ ਨੇ। ਆਹ ਬੋਰੀਆਂ ਆਪਾਂ ਨਾ ਚਾਰ ਤੇ ਜਦੋਂ ਪੈ ਗਿਆ ਬਾਈ ਲਿਫਾਫੇ ਦੇ ਉੱਤੇ ਧਰਨ ਨੂੰ ਭਰ ਲਈਆਂ ਨੇ ਤੇ ਆ ਗਏ ਨੇ ਸਾਰੀ। ਆਪਾਂ ਕਹਿੰਦਾ ਵੀ ਫੋਰਸ ਆ ਗਈ ਆ ਸਾਰੀ। ਤੇ ਪੀਤਾ ਤੇ ਭਾਣਜੇ ਦਾ ਪੂਰਾ ਜ਼ੋਰ ਲਵਾਇਆ ਹੋਇਆ, ਕਹਿੰਦਾ ਵੀ ਮ- ਮੰਮੀ ਜ਼ਰੂਰ ਚਾਰ ਪਵਾ ਕੇ ਆਉਣਾ ਮਾਮੇ ਦਾ। ਦੱਸੂ ਕਿਵੇਂ ਆ ਪੁੱਤ, ਲੱਗਦਾ ਜੀ ਨਾਨਕੇ ਆ ਕੇ? ਉਹਦੇ ਵਾਂਗੂ ਨਾ ਕਹਿਣ ਲੱਗੇ ਜੀ ਮੰਮੀ ਮੈਂ ਨੀ ਨਾਨਕੇ ਆਉਣਾ, ਮਾਮੇ ਦਾ ਕੰਮ ਕਰਾਉਂਦੇ ਨੇ।
ਇਹਦੇ ਉੱਤੇ ਛੱਡ ਦੇ ਕਰ, ਇਹਦੇ ਉੱਤੇ ਛੱਡ ਦੇ ਯਾਰ, ਮਣੀ ਮਣੀ ਚਿੱਟੀ ਦੀ। ਹਾਂ, ਛੱਡ ਦੇ, ਛੱਡ ਦੇ, ਛੱਡ ਦੇ, ਕੁਛ ਨਹੀਂ ਹੁੰਦਾ।
ਲੱਗੀਆਂ ਨੇ ਰੌਣਕਾਂ ਜੀ ਅੱਜ।
ਜਾ ਖੜ ਜਾ ਉਰੇ।
ਜੋਤ ਕੱਟੀ ਬਾਹਰੇ ਕੱਢਦੇ ਮਲਕੇ ਜੇ ਮਾੜੀ ਜੀ ਕੱਢਦੇ, ਰਿੰਗੀ ਜਾਂਦੀ ਆ ਉਹ। ਟਾਈਮ ਆ ਗਿਆ ਅਖੀਰ, ਉਹ ਟਾਈਮ ਆ ਗਿਆ ਜਿਹਦੀ ਆਪਾਂ ਨੂੰ ਵੇਟ ਤੀ। ਬਾਈ ਹੁਰੀ ਪਹੁੰਚ ਗਏ, ਘੰਟਾ ਡੇਢ ਘੰਟਾ ਹੋ ਗਿਆ ਬਾਈ ਹੁਰੀ ਨੂੰ ਪਹੁੰਚੇ ਨੂੰ। ਤੇ ਲਓ ਜੀ, ਠੀਕ ਹੈ। ਤੇ ਬਾਈ ਹੁਰਾਂ ਨੂੰ ਦੱਬ ਕੇ ਸ਼ੇਅਰ ਕਰ ਦਿਓ, ਬਾਹਲੀ ਮਿਹਨਤ ਕਰਦੇ ਨੇ ਗਰਮੀ 'ਚ, ਬਹੁਤ ਖੱਪ ਖਪਾਈ ਆ। ਧੰਨ ਆ ਬਾਈ ਇਹਨਾਂ ਦੀ ਕਮਾਈ, ਹੱਕ ਸੱਚ ਦੀ ਕਮਾਈ ਇਹ ਆ ਬਾਈ ਯਾਰ। ਤੇ ਬਾਈ ਹੁਰੀ ਪੂਰੀ ਮਿਹਨਤ ਨਾਲ ਸ਼ੌਂਕ ਨਾਲ ਪਾ ਰਹੇ ਨੇ ਚਾਰ ਤੇ ਰੀਝਾਂ ਨਾਲ। ਦੇਖੋ ਇਸ ਤਰ੍ਹਾਂ ਆਪਣਾ ਕੰਮ ਚੱਲ ਪਿਆ ਤੇ ਵਾਹਿਗੁਰੂ ਕਿਰਪਾ ਰੱਖੇ ਸੁੱਧ ਚੱਲੇ। ਤਕਰੀਬਨ ਬਾਈ ਹੁਰੀ ਇੱਕ ਵਜੇ ਆਏ ਸੀ, ਇੱਕ ਵਜੇ ਤੋਂ ਬਾਅਦ ਇਹ ਵਿਚਾਰੇ ਬ- ਮੱਕੀ ਵੱਢੀ ਨੇ ਦੁਪਹਿਰੇ ਦੁਪਹਿਰੇ, ਹੁਣ ਤਿੰਨ ਸਾਢੇ ਤਿੰਨ ਵਜੇ ਹੜੰਬਾ ਚਲਾਇਆ। ਤੇ ਆਹ ਬਾਈ ਨੇ ਮੌਜੋ ਤੋਂ। ਕਿਵੇਂ ਹੋ ਬਾਈ?
ਵਧੀਆ ਬਈ, ਵਧੀਆ।
ਮੁੰਡੇ ਜਿੰਮ ਜੁੰਮ ਵੀ ਲਾਉਂਦੇ ਨੇ, ਮਿਹਨਤ ਕਰਦੇ ਨੇ ਪੂਰੀ ਬਾਈ। ਇਹਨਾਂ ਵਾਸਤੇ ਲਾਇਕ ਜ਼ਰੂਰ ਦਿਓ। ਠੀਕ ਆ ਬਾਈ,
ਸਬਸਕ੍ਰਾਈਬ ਕਰੋ ਬਾਈ ਯਾਰ।
ਤੇ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ Kheti Punjab Di, Kheti Punjab Di.
ਚੈਨਲ ਦਾ ਨਾਂ ਕੀ ਆ? ਹੈ?
ਲੱਗੇ ਹੋਏ ਨੇ, ਜੋਰਾਂ ਤੇ ਕੰਮ ਚੱਲ ਰਿਹਾ। ਦੋ ਢਾਈ ਮਹੀਨੇ ਹੋ ਗਏ ਜੀ ਆਪਾਂ ਮੱਕੀ ਨੂੰ ਪਾਲਦੇ ਨੂੰ, ਤਕਰੀਬਨ ਅੱਜ ਇੱਕ ਘੱਟ ਅੱਸੀ ਦਿਨ ਦੀ ਹੋ ਗਈ ਮੱਕੀ। ਤੇ ਵਧੀਆ ਛੱਲੀਆਂ ਨੇ, ਤੁਹਾਨੂੰ ਛੱਲੀਆਂ ਵੀ ਤੋੜ ਕੇ ਦਿਖਾਵਾਂਗੇ। ਤੇ ਦੇਖ ਸਕਦੇ ਹੋ ਤੁਸੀਂ, ਪੂਰੀਆਂ ਪੱਕੀਆਂ ਪਈਆਂ ਨੇ ਛੱਲੀਆਂ, ਪੱਕੀਆਂ ਪਈਆਂ ਨੇ ਛੱਲੀਆਂ। ਫਿਰ ਕਿਵੇਂ ਬਾਈ, ਚੂਹੇ ਉੱਪਰ ਚੜ੍ਹ ਕੇ ਖਾ ਜਾਂਦੇ ਛੱਲੀਆਂ, ਇੰਨੇ ਚੂਹੇ ਨੇ ਉੱਪਰ ਚੜ੍ਹ ਕੇ ਛੱਲੀਆਂ ਖਾ ਜਾਂਦੇ ਨੇ। ਦੇਖੋ ਬਾਈ, ਬਾਈ ਉਰੇ ਦੀ ਮਿਹਨਤ ਨੂੰ ਕਿੰਨੇ ਲਾਇਕ ਦੇਵੋਗੇ ਬਾਈ? ਵੱਧ ਤੋਂ ਵੱਧ ਲਾਇਕ ਦਿਓ ਇਹਨਾਂ ਨੂੰ। ਤੇ ਮੌਜੋ ਤੋਂ ਬਾਈ ਹੜੰਬੇ ਵਾਲੇ ਨੇ, ਮੌਜੋ ਦੀ ਲੇਬਰ ਹੈ। ਤੇ ਟਰਾਲੀ ਆਪਣੀ ਫੁੱਲ ਭਰ ਭਰ ਲਿਆਵਾਂਗੇ, ਸੁੱਕਾ ਵਾਹਣ ਹੈ, ਬਾਹਰ ਨੂੰ ਆਖਿਆ ਐ ਨੀ ਵੀ ਥੋੜੀ ਜਿਹੀ ਪਾ ਕੇ ਤੁਰ ਪਈ ਇੱਥੋਂ, ਫੁੱਲ ਭਰ ਕੇ ਲਿਜਾਣੀਆਂ ਟਰਾਲੀਆਂ। ਚਲੋ ਅੱਜ ਜੇ ਆਪਣਾ ਦੋ ਕਿੱਲਿਆਂ ਦਾ ਪੈ ਗਿਆ, ਢਾਈ ਦਾ ਕੱਲ੍ਹ ਨੂੰ ਪੈ ਜੂ, ਤੇ ਕੰਮ ਹੋ ਜੂ ਫਾਈਨਲ। ਰੀਝਾਂ ਨਾਲ ਪਾਲੀ ਹੋਈ ਮੱਕੀ ਦੇਖੋ, ਅੱਜ ਆਪਣਾ ਵਢਾਈ ਦਾ ਕੰਮ ਨਿਬੜ ਗਿਆ। ਬਾਈ ਪਹਿਲਾਂ ਮੱਕੀ ਕਣਕ ਵੱਢਦੀ ਬੀਜਣੀ, ਫਿਰ ਉਹਨੂੰ ਸਪਰੇਅ ਕਰਕੇ ਪਾਲਣੀ, ਰੇਹ ਲਾ ਕੇ ਕੱਲੇ ਕੱਲੇ ਬੂਝੇ ਨੂੰ, ਫੇਰ ਜਾ ਕੇ ਹੜੰਬੇ 'ਚ ਪੈਂਦੀ ਆ। ਹੜੰਬੇ 'ਚ ਪਾਉਣੀ ਵੀ ਬਹੁਤ ਔਖੀ ਆ ਵੀਰੋ। ਪਹਿਲਾਂ ਲੇਬਰ ਵਾਲੇ ਨੂੰ ਵੱਢਦੇ ਨੇ, ਫਿਰ ਪਾਉਂਦੇ ਨੇ, ਬਹੁਤ ਮਿਹਨਤ ਜ਼ਿਆਦਾ ਆਉਂਦੀ ਹੈ। ਫੇਰ ਜਾ ਕੇ ਅਗਲਾ ਕਹਿੰਦਾ ਸਿਆਲਾਂ 'ਚ ਟੋਕਰਾ ਭਰ ਕੇ ਪਾ ਦਿੰਦਾ ਵੀ ਮੇਰੇ ਤਾਂ ਅਚਾਰ ਪਾਇਆ ਹੋਇਆ, ਸੈਲਜ ਪਾਇਆ ਹੋਇਆ, ਫੇਰ ਕਹਿੰਦਾ ਅਗਲਾ। ਬਹੁਤ ਮਿਹਨਤ ਵਾਲਾ ਕੰਮ ਹੈ, ਇਹਦੇ ਪਿੱਛੇ ਬਹੁਤ ਵੱਡੀ ਮਿਹਨਤ ਛੁਪੀ ਹੋਈ ਹੈ। ਚਲੋ ਜੀ, ਮਿਲਦੇ ਅੱਗੇ ਤੁਹਾਨੂੰ, ਬਣੇ ਰਹੋ, ਦਿਖਾਉਂਦੇ ਰਹਾਂਗੇ। ਠੀਕ ਹੈ ਜੀ। ਮਗਰ ਦੇਖੋ ਮੁੰਡੇ ਵਿਚਾਰੇ ਨਾਲੇ ਜਿੰਮ ਵੀ ਜਾਂਦੇ ਨੇ, ਮਿਹਨਤ ਕਰਦੇ ਨੇ, ਤੁਹਾਨੂੰ ਪਹਿਲਾਂ ਵੀ ਦੱਸਿਆ। ਤੇ ਮਿਹਨਤਾਂ ਨੇ ਬਾਈ, ਵਾਹਿਗੁਰੂ ਇਹਨਾਂ ਨੂੰ ਭਾਗ ਲਾਵੇ, ਤਰੱਕੀਆਂ ਦੇਵੇ। ਤੇ ਸਖਤ ਮਿਹਨਤਾਂ ਨੇ, ਖੁਸ਼ ਨੇ ਪੂਰੇ ਬਾਈ ਹੋਰੀ ਬਾਗੋ ਬਾਗ। ਮੱਕੀ ਵੀ ਬਾਂਸ ਵਾਂਗੂ, ਜਿਵੇਂ ਬਾਂਸ ਦੇ ਟਾਂਡੇ ਹੁੰਦੇ ਨੇ ਬਾਈ, ਐਂ ਹੋਈ ਪਈ ਆ ਮੱਕੀ। ਇੱਕ ਆਪਾਂ ਦੂਰੋਂ ਖੜ ਕੇ ਵਿਊ ਲੈਣਾ ਖੇਤ ਦਾ ਮੱਕੀ ਦਾ। ਉਹ ਤੱਕ ਆ ਗਈ ਮੋਟਰ ਵਾਲੇ ਕੋਠੇ ਤੱਕ ਆਪਣੀ ਮੱਕੀ ਇੱਥੇ ਤੱਕ। ਤੇ ਇੱਥੋਂ ਲੱਗ ਗਏ ਆਪਾਂ ਵੱਢਣ, ਇੱਧਰ ਲੱਗ ਗਏ ਵੱਢਣ ਆਪਾਂ। ਉਹ ਖੜੇ ਨੇ ਆਪਣੇ ਲੇਬਰ ਵਾਲੇ। ਜ਼ੂਮ ਕਰੀਏ, ਲਓ ਜੀ ਦੇਖੋ ਕਿੰਨਾ ਵਧੀਆ ਵਿਊ ਆ ਰਿਹਾ। ਇੱਕ ਖੰਭਿਆਂ ਦੀ ਸੈਟਿੰਗ ਦੇਖੋ ਜੀ ਕਿਵੇਂ ਸਿੱਧੇ ਆ ਰਹੇ ਨੇ। ਟਾਵਰ ਆਪਣੇ ਆ ਖੇਤ ਵਿੱਚ ਆ ਗਏ ਇੱਥੋਂ।
ਗਾਣਾ ਚੱਲ ਰਿਹਾ ਸੀ ਬਾਈ, ਕਹਿੰਦਾ ਆਥਣ ਵੇਲੇ ਚੱਕ ਕੇ ਲਿਆਉਂਦਾ ਲਿਆਉਣਾ ਪੈਂਦਾ ਠੇਕੇ ਚੋਂ ਨੀ ਮਾਂ। ਹਰਦੇਵ ਮਾਹੀ ਨੰਗਲ ਦਾ ਬਹੁਤ ਹੀ ਵਧੀਆ ਗਾਣਾ ਸੀ। ਇਹ ਗਾਣੇ ਆਉਂਦੇ ਆਏ ਸੀ ਦੋ ਹਜ਼ਾਰ ਇੱਕ ਦੋ ਚ, ਬਹੁਤ ਮਸ਼ਹੂਰ ਗਾਣੇ ਸੀ, ਆਥਣ ਵੇਲੇ ਚੱਕ ਕੇ ਲਿਆਉਣਾ ਪੈਂਦਾ ਮਾਂ ਠੇਕੇ ਤੋਂ। ਤੇ ਆਪਣੇ ਬੰਦੇ ਚੱਲ ਲੇਬਰ ਵਾਲੇ ਕੰਮ ਚੱਲ ਰਹੇ ਨੇ, ਤਕਰੀਬਨ ਕਿੱਲਾ ਵਾਹਣ ਦਾ ਕਰ ਦੇਣਗੇ ਆਹ ਟਰਾਲੀ ਤੋਂ ਬਾਅਦ ਇੱਕ ਹੋਰ ਭਰ ਕੇ, ਉਹੀ ਦੋ ਸੌ ਕੁਆਂਟਲ ਦਾ ਹਿਸਾਬ ਨਿਕਲੂਗਾ, ਪੌਣੇ ਦੋ ਸੌ ਦਾ ਕੁਆਂਟਲ ਬਾਈ। ਐਵੇਂ ਗੱਪ ਮਾਰਨਾ ਪਤਾ ਨਹੀਂ ਬੜਾ ਦੋ ਸੌ ਹੋ ਗਿਆ, ਪੌਣੇ ਇੱਕ ਦੋ ਸੌ ਕੁਆਂਟਲ ਚਾਰ ਨਿਕਲੂਗਾ, ਇੱਕ ਸੌ ਅੱਸੀ ਇੱਕ ਸੌ ਪਚਾਸੀ ਅੱਸੀ ਇੱਥੇ ਤੱਕ। ਸਿੱਧੀਆਂ ਜਿਹੀਆਂ ਗੱਲਾਂ ਨੇ ਭਰਾਵਾ। ਆ ਖੱਬੇ ਲਾਉਣੇ ਕਿੱਥੇ ਪਏ ਨੇ
ਖੜਾ ਲੈ।
ਆਲੇ ਟਰਾਲੀ ਦੀ ਪਤਾ ਲਾ ਆਂਦੀ ਬਾਹਰ ਤੋਂ,
ਮੈਂ ਕਿਹਾ ਇੱਥੇ ਪਰ ਇਹਨੂੰ ਪਤਾ ਲਾ ਦਿਆ।
ਇਹਦਾ ਪਤਾ ਲਾ ਆਂਦੀ ਅਸੀਂ, ਇਹ ਪਤਾ ਲਾ ਜਾਣਾ ਉਹਨੂੰ।
ਹੋਰ ਹੁਣ
ਆ ਵੀ ਨਾ ਕਰਤਾ ਨਹੀਂ
ਨਹੀਂ, ਤੂੰ ਗੱਲ ਕਰਦਾ
ਤੇ ਉਹ ਤੇਰੇ ਵਾਲੀ ਸਹੀ ਹੋ ਜਾਣੀ ਸੱਤ। ਉਹ ਬਾਈ ਉਹਨੂੰ ਪਹਿਲਾਂ ਚਲਾਉਣਾ ਤਾਂ ਆਉਂਦਾ
ਇਹਨੂੰ ਪੰਨੇ ਪੰਨੇ ਪਵਾਇਆ ਕਰੂਗਾ।
ਕੰਨੀਆਂ ਦਾ ਉਹਦਾ ਐ ਕਿ ਇੱਧਰ ਕਰਦਾ ਸੀ ਦਾਣਾ ਹੀ ਲੋਹ ਦਾ ਖਾਈ ਕਰਦੇ ਟਰਾਲੀ ਪਊ ਇਹ ਆਵਣੀ ਨੂੰ ਕੰਮ ਕਰਦੇ ਨੇ।
ਸਰਕਾਰ ਦੀ ਮੈਂ ਕਰਨਾ ਵੇ ਤੂੰ ਕਰ ਸਾਈਡ ਤੇ
ਉਹਦਾ ਮੈਂ ਉਹਨੂੰ ਆਇਆ ਮੈਂ ਕਿਹਾ ਉੱਧਰ ਹੀ ਰੱਖ ਹੀ ਲਾਉਂਗੇ, ਉਹਨੂੰ ਖਰਾਬ ਨਹੀਂ ਕਰਦੀ ਆਪਾਂ ਕਿਉਂ ਠੀਕ ਹੈ ਬਾਈ।
ਹਾਈ ਲਾਉਣ ਤੇ ਸਾਈਡਾਂ ਤੇ
ਆਪਾਂ ਬੰਦਾ ਪੁੱਛ ਲਾਂਗੇ ਜਿੱਥੇ ਖੜ ਲਓ।
ਆਹੋ ਬਈ।
ਇਹ ਰਾਤ ਨੂੰ ਲਾਉਣੀ ਪਊ ਦਸ ਵਜੇ ਫਿਰ ਘੱਟ ਨੇ।
ਆ ਛੱਡ ਮੋਟਰਸਾਈਕਲ ਇੱਕ ਮਿੰਟ ਵੀ ਖੜਾਇਆ ਹੈਗਾ, ਟਰਾਲੀ ਆ ਜਾਂਦੀ
ਗੇਰ ਬੱਗਾ ਰੱਖ
ਆਹ ਛੋਟੇ ਨਹੀਂ ਲਾਉਂਦਾ ਪਤਾ ਨਹੀਂ ਆਹ ਹੋ ਗਿਆ ਵਾਲੀ
ਵੀਡੀਓ ਬਣਾ।
ਉੱਧਰ ਸਾਈਡਾਂ ਤੇ ਵੀ ਕਰਦਾ ਕਰਾ।
ਅੰਨੇ ਬੰਨੇ ਕੇ ਲਾਣਾ ਮਾਰਾ ਤੂੰ ਗੱਲ ਦਾ ਕਹੂੰ ਗਿਆ।
ਸਾਰੇ ਮੱਕੀ ਦੇਖੀ ਵਧੀਆ
ਹਾਂ ਹਟ ਮਾੜਾ।
ਚਾਰ ਦੇਖੋ ਜੀ, ਚਾਰ ਬਹੁਤ ਵਧੀਆ ਆ ਰਿਹਾ ਕੁਆਲਿਟੀ ਦਾ, ਬਹੁਤ ਵਧੀਆ ਕੁਆਲਿਟੀ ਦਾ ਚਾਰ ਆ ਰਿਹਾ ਤੇ ਇੱਕ ਨੰਬਰ ਕਮੜਾਈ ਮਾਰੇ।
ਹੈ
ਹਾਂ
ਉਹ ਕਹਿੰਦਾ ਕਰਾਂਗਾ
ਗ੍ਰੈਂਡ ਹੋ ਰਿਹਾ ਦੇਖੋ ਪੂਰਾ ਵਧੀਆ।
ਉਹ ਕੀ ਕਰਾਂ।
ਐਦਾਂ ਨਾ ਗੱਲ ਕਰੋ ਬਾਬਾ, ਜੇਸੀਬੀ ਵਾਲਾ ਆਊਗਾ ਕਰਕੇ ਟੋਆ ਪੱਟਿਆ ਹੋਣਾ ਆਊਗਾ।
ਭਾਈ ਭਾਈ ਪੂਰਾ ਵਧੀਆ ਗ੍ਰਾਈਂਡ ਹੋ ਰਿਹਾ।
ਦਮ ਲੇਬਰ ਵਾਲੇ ਬਾਈ ਟਰਾਲੀ ਨਹੀਂ ਆਈ, ਕਹਿੰਦੇ ਛੇਤੀ ਮੰਗਾ ਟਰਾਲੀ, ਕਾਹਲੀ ਕਰ ਰਹੇ ਨੇ ਸਾਰੇ। ਤੇ ਜਿਹੜਾ ਆਪਣਾ ਘਰੇ ਬਾਈ ਪਿੱਟਾ ਟੋਆ ਗਾ ਉਹ ਫੁੱਲ ਹੋ ਗਿਆ, ਇਹਦੇ ਕਰਕੇ ਵੀ ਕੱਲ ਨੂੰ ਜਿਹੜਾ ਉਹ ਸਾਰਾ ਅਚਾਰ ਪਾਉਣਾ ਤੇ ਨਾਲੇ ਆਪਣਾ ਉਧਰ ਦੂਸਰੇ ਖੇਤ ਹੈਗਾ, ਫਿਰ ਇੱਥੇ ਪਾਉਣ ਦੀ ਸਕੀਮ ਬਣਾ ਲਈ ਬਾਈ, ਇੱਥੇ ਬਣਾਈ ਆ ਸਕੀਮ, ਦੇਖੋ ਕਿਵੇਂ ਲੱਗੀ ਤੁਹਾਨੂੰ। ਇੱਧਰ ਬਾਈ ਹੁਰਿਆਂ ਦੀ ਵੀਡੀਓ ਜ਼ਰੂਰ ਪਾਉਣੀ ਆ ਬਾਈ ਕਹਿੰਦਾ YouTube ਤੇ, ਆਪਣੇ ਬੱਚੇ ਆਏ ਨੇ ਵਿਚਾਰੇ ਮੌਜੋ ਤੋਂ ਭਾਈ ਛੋਟੇ। ਕਿਵੇਂ ਫਿਰ, ਠੀਕ ਹੈ? ਠੀਕ ਹੈ, ਖੁਸ਼ ਹੋ ਪੂਰੇ ਬਾਈ? ਠੀਕ ਹੈ ਬਾਈ, ਇਹਦਾ ਪਿਆਰ ਵਧੀਆ ਚੱਲ ਸਾਰਿਆਂ ਨਾਲ। ਤੇ
ਟਾਈਮ ਵੀ ਬੜਾ ਘੈਂਟ ਆ।
ਤੇ ਲੈ ਤੈਨੂੰ ਮੈਂ ਸਾਰੀ ਦੁਨੀਆ 'ਚ ਦਿਖਾ ਦਿੰਦਾ, ਠੀਕ ਹੈ?
ਇੱਕ ਫੋਟੋ ਤਾਂ ਖਿੱਚ ਦੇ।
ਭਈਆ ਭਈਆ
ਕਰੇ thanks ਐ ਕਰਦੇ।
ਲਾਉਣੀ ਲੱਗਦਾ ਉਣੀ ਲੱਗਦਾ ਮੈਂ ਨੈਰੋ।
ਗੋਰੇ ਆ ਗੋਰਾ ਰੋਜ਼ ਆਉਣਾ ਵੀਡੀਓ 'ਚ, ਠੀਕ ਹੈ ਬਾਈ?
ਅਬੇ ਕਾਤੇ ਕਾਤੇ ਬਾਵੇਂ ਬਾਈ?
ਖੁਸ਼ ਨੇ ਸਾਰੇ ਹੈਂ। YouTube ਤੇ ਖੇਤੀ ਪੰਜਾਬ ਦੀ ਚੈਨਲ ਆਪਣਾ।
ਨਾ ਠੀਕ ਹੈ, ਮੇਰੇ ਫੋਲੋ ਕਰੋ ਯਾਰ ਪੱਕਾ ਬਾਬੇ ਯਾਰ, ਮੈਨੂੰ ਫੋਲੋ ਕਰੋ ਪੱਕਾ ਬਾਈ।
ਠੀਕ ਹੈ, ਠੀਕ ਠੀਕ
ਬਾਈ, ਪੂਰਾ ਨਜ਼ਾਰਾ ਆਇਆ ਬਾਈ ਤੇਰੇ ਚਾਰ ਪਾਇਆ ਪੂਰਾ ਵਧੀਆ।
ਠੀਕ, ਕੋਈ ਨਾ ਕੱਲ ਨੂੰ ਵੀ ਇਹੀ ਰੱਖਾਂਗੇ ਉਹਨੂੰ।
ਮੈਂ ਕਹਣਾ ਸਿਰਾ ਬਾਬੇ, ਓਕੇ ਦੀ ਰਿਪੋਰਟ ਹੈ ਬਾਈ।
ਠੀਕ ਹੈ, ਠੀਕ। ਹਾਂ, ਆ ਆ ਗਈ ਟਰਾਲੀ ਬਾਈ।
ਮੈਨੂੰ ਤੇਰਾ ਚੈਨਲ ਭੇਜ ਯਾਰ।
ਬਾਈ ਬਾਈ ਨੂੰ ਜਰੂਰ ਸਬਸਕ੍ਰਾਈਬ ਕਰਿਓ।
ਠੀਕ ਹੈ। ਤੇ ਤੁਹਾਨੂੰ ਪਹਿਲਾਂ ਵੀ ਦੱਸਿਆ, ਪੂਰਾ ਜ਼ੋਰ ਚੱਲ ਰਿਹਾ ਕੰਮ ਚਾਰ ਦਾ। ਤੇ ਦਵਿੰਦਰ ਤੋਂ ਜੋਤ ਨੂੰ ਬਿਠਾਇਆ ਮੈਂ ਟਰੈਕਟਰ ਤੇ, ਇੱਧਰਲੇ ਪਾਸੇ ਆ ਟੇਢੀ ਮੈਂ ਖੜਾ ਕੇ ਆਇਆ, ਇੱਧਰੋਂ ਸਿੱਧਾ ਚਲਾਈ ਜਾਊ, ਥੋੜਾ ਜਿਹਾ ਘਬਰਾ ਜਾਂਦਾ ਦਵਿੰਦਰ, ਛੋਟਾ ਹੈ ਬੱਚਾ ਨਿਆਣਾ। ਤੇ ਇੱਧਰ ਆਪਣਾ ਪਿੱਠ ਤਿਆਰ ਹੋ ਰਿਹਾ, ਜੇਸੀਬੀ ਨਾਲ ਬਾਈ ਕਰ ਰਿਹਾ ਤਿਆਰ। ਤੇ ਤੁਹਾਨੂੰ ਦਿਖਾਉਣੇ ਆ, ਇਹ ਆਪਾਂ ਪੈਂਤੀ ਕੁ ਫੁੱਟ ਦਾ ਲੰਮਾ ਪਟਾ ਲਿਆ ਤੇ ਬਾਰਾਂ ਚੌਦਾਂ ਫੁੱਟ ਇਹਨੂੰ ਕਿਹਾ ਸੀ ਬਾਈ ਨੂੰ ਵੀ ਚੌੜਾ ਪੱਟ ਦੇ ਪੰਦਰਾਂ ਫੁੱਟ ਤੱਕ, ਤੇ ਸੈੱਟ ਹੋ ਜੂ ਕੰਮ ਸਾਰਾ। ਦੇਖੋ ਜੀ। ਹਾਂਜੀ, ਟਰਾਲੀ ਫੁੱਲ ਭਰਨ ਵਾਲੀ ਆ, ਇਹਨੇ ਬਾਰੂ ਨਾਕਾ ਦੀ ਦੂਜੀ ਟਰਾਲੀ ਭਰੀ ਖੜਾਇਆ, ਫਿਰ ਹੌਲੀ ਹੌਲੀ ਲਾਹਾਂਗੇ ਰਾਤ ਨੂੰ ਅੱਠ ਨੌ ਵਜੇ ਤਾਈਂ ਜੀ। ਹੁਣ ਜੱਸੂ ਉੱਪਰ ਚੜਿਆ ਟਰਾਲੀ ਦੇ ਲੋਡ ਕਰੀ ਜਾਂਦਾ ਅਚਾਰ ਨੂੰ, ਤੇ ਇਹਨੂੰ ਚਾਅ ਬਹੁਤ ਆ ਬੱਚੇ ਨੂੰ, ਕਹਿੰਦਾ ਨਾਨਕੀ ਮੰਮੀ ਮੈਂ ਅਚਾਰ ਪਵਾ ਕੇ ਆਉਣਾ ਮਾਮੇ ਦਾ। ਮੈਨੂੰ ਵੀ ਬਹੁਤ ਖੁਸ਼ੀ ਹੋਈ, ਮੇਰਾ ਭਾਣਜਾ ਵੀ ਮੇਰੇ ਨਾਲ ਕੰਮ ਕਰਾਉਣਾ ਹੈਗਾ, ਤੇ ਬਹੁਤ ਹੌਸਲੇ ਵਾਲੀ ਗੱਲ ਹੋਈ ਮੈਨੂੰ ਵੀ। ਤੇ ਚਲੋ ਇਹ ਮਾਮੇ ਭਾਣਜੇ ਦਾ ਹੀ ਪਿਆਰ ਹੁੰਦਾ ਜੀ, ਜਿੰਨਾ ਆਪਾਂ ਕਰਾਂਗੇ ਰਿਸ਼ਤੇਦਾਰੀ 'ਚ ਪਿਆਰ, ਮਾਮੇ ਭਾਣਜੇ ਹੋਏ, ਸਹੁਰੇ ਹੋਏ, ਇਹ ਮੇਨ ਹੁੰਦੀਆਂ ਨੇ, ਭੂਆ ਹੁੰਦੀਆਂ ਨੇ, ਮੇਨ ਹੁੰਦੇ ਨੇ ਸਾਰੇ, ਉਨੇ ਹੀ ਅਗਲਾ ਦੁੱਗਣਾ ਮੋੜਦਾ ਜੀ ਪਿਆਰ। ਬਹੁਤ ਬਹੁਤ ਧੰਨਵਾਦ ਜੱਸੂ ਦਾ ਵੀ। ਤੇ ਗਾਣੇ ਗੁਣੇ ਚੱਲੀ ਜਾਂਦੇ ਨੇ ਚਾਰੇ ਪਾਸੇ। ਤੁਹਾਨੂੰ ਦੱਸਿਆ ਜੀ, ਸਾਡਾ ਤਾਂ ਇਹੀ ਪਿਕਨਿਕ ਆ, ਸ਼ਿਮਲਾ ਅੱਜ ਬਣਿਆ ਪਿਆ ਸਾਡਾ ਤਾਂ।
ਦੇਖੋ ਜੀ ਟੋਏ ਦੀ ਰਿਪੇਅਰ ਹੁੰਦੀ, ਹੱਥਾਂ ਨਾਲ ਕੰਮ ਮਸ਼ੀਨਰੀ ਨਾਲ ਹੀ ਹੋ ਗਿਆ ਸਾਰਾ, ਥਾਪੜ ਤਪੜਾਈ ਦਾ।